ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਹੁਸ਼ਿਆਰਪੁਰ ਰੋਡ ਤੇ ਬੀਤੀ ਦੇਰ ਸ਼ਾਮ ਇੱਕ ਪ੍ਰਵਾਸੀ ਮਜ਼ਦੂਰ ਦੀ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਵੱਲੋਂ ਉਸ ਉੱਪਰ ਹਮਲਾ ਕਰਕੇ ਉਸ ਦਾ ਮੋਬਾਈਲ ਫੋਨ ਅਤੇ ਉਸ ਦੇ ਕੋਲੋਂ 5000 ਰੁਪਏ ਦੇ ਕਰੀਬ ਨਕਦੀ ਖੋਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਮੁਕੇਸ਼ ਨੇ ਦੱਸਿਆ ਕਿ ਉਹ ਮੱਕੀ ਦੇ ਦਾਣੇ ਵੇਚਣ ਦਾ ਕੰਮ ਕਰਦਾ ਹੈ ਤੇ ਅੱਜ ਜਦੋਂ ਉਹ ਆਪਣੀ ਰੇਹੜੀ ਲਗਾ ਕੇ ਹੁਸ਼ਿਆਰਪੁਰ ਰੋਡ ਤੋਂ ਵਾਪਿਸ ਆ ਰਿਹਾ ਸੀ ਤਾਂ ਉਸ ਦੌਰਾਨ ਮੋਟਰਸਾਈਕਲ ਤੇ ਤਿੰਨ ਨੌਜਵਾਨ ਸਵਾਰ ਹੋ ਕੇ ਆਉਂਦੇ ਹਨ ਅਤੇ ਉਸ ਦੇ ਉੱਪਰ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਨੂੰ ਗੰਭੀਰ ਜ਼ਖਮੀ ਕਰ ਦਿੰਦੇ ਹਨ ਤੇ ਉਸ ਦੇ ਕੋਲੋਂ ਉਸ ਦਾ ਕਰੀਬ 15,000 ਦਾ ਮੋਬਾਈਲ ਫੋਨ ਅਤੇ 5000 ਕੈਸ਼ ਖੋਹ ਕੇ ਉੱਥੋਂ ਫਰਾਰ ਹੋ ਜਾਂਦੇ ਹਨ। ਉਧਰ ਇਹ ਸਾਰੇ ਮਾਮਲੇ ਦੇ ਸਬੰਧ ਵਿੱਚ ਅੱਗੇ ਜਾਣਕਾਰੀ ਦਿੰਦਿਆਂ ਅਮਰਨਾਥ ਨੇ ਦੱਸਿਆ ਕਿ ਉਹ ਜਦੋਂ ਰਸਤੇ ਵਿੱਚ ਖੜੇ ਸਨ ਤਾਂ ਉਸ ਦੌਰਾਨ ਤਿੰਨ ਨੌਜਵਾਨ ਆਉਂਦੇ ਹਨ, ਜੋ ਕਿ ਪ੍ਰਵਾਸੀ ਮਜ਼ਦੂਰ ਤੇ ਹਮਲਾ ਕਰਕੇ ਉਸ ਕੋਲੋਂ ਮੋਬਾਈਲ ਫੋਨ ਅਤੇ ਰੁਪਏ ਖੋਹ ਕੇ ਫਰਾਰ ਹੋਣ ਲੱਗਦੇ ਹਨ ਤਾਂ ਉਹ ਤਿੰਨ ਨੌਜਵਾਨਾਂ ਵਿੱਚੋਂ ਇੱਕ ਨੌਜਵਾਨ ਨੂੰ ਕਾਬੂ ਕਰ ਲੈਂਦੇ ਹਨ। ਹਾਲਾਂਕਿ ਇਹ ਕਾਬੂ ਕੀਤੇ ਨੌਜਵਾਨ ਦਾ ਕਹਿਣਾ ਹੈ ਕਿ ਉਸਨੇ ਉਹਨਾਂ ਅਣਪਛਾਤੇ ਨੌਜਵਾਨਾਂ ਪਾਸੋਂ ਲਿਫਟ ਲਈ ਸੀ ਤੇ ਉਸ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਉਧਰ ਇਹ ਸਾਰੇ ਘਟਨਾ ਦੀ ਸੂਚਨਾ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਉਧਰ ਇਲਾਕੇ ਵਿੱਚ ਹੋ ਰਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨਾਲ ਆਮ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਸ਼ਹਿਰ ਵਿੱਚ ਘੁੰਮ ਰਹੇ ਇਹੋ ਜਿਹੇ ਭੈੜੇ ਅਨਸਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
हाँ, बोले।
नाम क्या है?
मेरा मंदेश नाम है।
हैं?
मंदेश।
हाँ, क्या मामला क्या है ये?
हम आ रहे थे रास्ते से बेचकर, इधर मेरे को रोका, बोला कि कहाँ जा रहा? हम कहने के जा रहे अपने रूम पे। मेरे को मोबाइल छीन लिया, मेरा 5000 रुपया छीन लिया और मेरे को खंडर सा ना धुन मार।
ते मोबाइल कितने का था?
मोबाइल मेरा 15,000 का था।
ते 5000 रुपये कैश ले गए?
हाँ, कैश ले गया।
क्या काम करते हैं आप?
हम मक्की के दाना बेचते हैं।
हैं जी?
मक्की के दाना बेचते हैं।
मक्की का दाना बेचते हैं। तो आप रेहड़ी पे घर जा रहे थे?
हाँ, रूम पे जा रहे थे, कमरे पे अपने।
रूम पे जा रहे थे।
हाँ। इतना मार मारा खंडर से भैया, कौन सी बकरी काट रहा है उस खंडर से मारा है वो।
किस चीज से मारा आपको? खंडर से मारा?
हाँ, इतना मार मारा, मेरा सब छीन के ले गया।
तो पुलिस को शिकायत की इस मामले को लेकर?
देखिए।
पुलिस को शिकायत की है? पुलिस को?
ਇੱਧਰ ਕਰ, ਕੰਨ ਕਰ ਇੱਧਰ ਨੂੰ।
पुलिस को जानकारी की है?
ਇੱਧਰ ਇੱਧਰ ਰੱਖ, ਹਾਂ।
हेलो।
जानकारी पुलिस के कर देते हैं ना।
जानकारी दी है?
हम कर रहे हैं।
वही।
और पुलिस के जानकारी करेंगे।
करेंगे?
हाँ।
5000 रुपये कैश ले गए ना?
5000 रुपये कैश, 15,000 मेरा फोन।
कितने आदमी थे वो लोग?
तीन आदमी था।
तीन आदमी।
और मैं अकेला।
आप अकेले?
हाँ।
ਇੱਕ ਮਿੰਟ ਜੀ, ਕੀ ਨਾਂ ਜੀ ਆਪਣਾ?
ਮੇਰਾ ਅਮਰਨਾਥ ਆ ਜੀ ਨਾਮ।
ਅਮਰਨਾਥ ਜੀ, ਕੀ ਕੰਮ ਕਰ ਰਹੇ ਆਪਾਂ?
ਮੈਂ ਭਾਈ ਕਾਰਪੋਰੇਸ਼ਨ 'ਚ ਪ੍ਰਾਈਵੇਟ ਜੋਬ ਕਰਦਾ ਆ।
ਅੱਛਾ, ਕੀ ਮਾਮਲਾ ਕੀ ਹੈ ਜਿਹੜਾ ਅੱਜ ਇੱਥੇ ਇਕੱਠੇ ਹੁਸ਼ਿਆਰਪੁਰ ਰੋਡ?
ਮਾਮਲਾ ਕੁਛ ਨਹੀਂ ਹੋਇਆ ਜੀ, ਮੁੰਡਾ ਤੁਰਿਆ ਆ ਰਿਹਾ ਸੀ, ਪ੍ਰਵਾਸੀ ਮੁੰਡਾ ਹੈ।
ਅੱਛਾ ਜੀ।
ਪ੍ਰਵਾਸੀ ਮੁੰਡਾ ਹੈ, ਤੁਰਦਾ ਆ ਰਿਹਾ ਸੀ, ਉਹ ਵੀ ਦਿਮਾਗੀ ਚੋਂ ਮੇਰੇ ਹਿਸਾਬ ਨਾਲ ਉਲਟਾ ਉਹ ਆ। ਉਹਦੇ ਇਹਨਾਂ ਨੇ ਮੋਟਰਸਾਈਕਲ 'ਚ ਆਏ ਆ ਤਿੰਨ ਜਣੇ, ਇਹ ਉਤਰੇ ਸਾਡੇ ਸਾਹਮਣੇ, ਇਹਨੇ ਮੁੰਡੇ ਨੇ ਉਹਦੇ ਪੁੱਠੀਆਂ ਕਰਕੇ ਕਿਰਪਾਨਾਂ ਮਾਰੀਆਂ।
ਮੈਂ ਨਹੀਂ ਮਾਰੀਆਂ ਭਾਜੀ।
ਉਹਦਾ ਫੋਨ ਵੀ ਖੋਇਆ। ਓਏ ਚੁੱਪ ਕਰ ਜਾ।
ਭਾਜੀ, ਗੱਲ ਗਲਤ ਆ।
ਫੋਨ ਖੋਇਆ ਇਹਨਾਂ ਨੇ, ਦੋ ਜਣੇ ਦੌੜ ਗਏ, ਪਾਈਆ ਸੁੱਟ ਕੇ ਮਾਰਿਆ ਇਹਨਾਂ ਨੇ, ਇਹਨਾਂ ਨੇ ਦਾਤਰ ਮਾਰਿਆ ਉੱਪਰ ਦੀ।
ਫੋਨ ਕਿਹੜਾ ਸੀਗਾ?
ਫੋਨ ਉਹ ਮੁੰਡੇ ਨੂੰ ਪਤਾ ਹੋਣਾ ਕਿਹੜਾ ਸੀ। ਇਹਨੂੰ ਮੌਕੇ 'ਚ ਕਾਬੂ ਕਰ ਲਿਆ ਮੈਂ।
ਕੋਈ ਦਾਤ ਵਗੈਰਾ? ਕੋਈ ਦਾਤ ਵਗੈਰਾ ਹੈਗੀ?
ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਕਿੰਨੀ ਕੀ ਤਿੱਖੀ ਆ। ਉਹਦੇ ਮੁੰਡੇ ਦੇ ਕੰਨ ਪਾੜਿਆ ਪਿਆ ਇਹਨਾਂ ਨੇ। ਹਾਂਜੀ।
ਮੁੰਡਾ ਕਿਹੜਾ ਸੀਗਾ ਜਿਹੜਾ?
ਆਹ ਦੇਖੋ, ਬੁਲਾਓ ਮੁੰਡੇ ਨੂੰ। ਮੁੰਡਾ ਪ੍ਰਵਾਸੀ ਸੀ, ਆਂਦਾ ਪਿਆ ਕੰਮ ਤੋਂ, ਕਹਿੰਦਾ ਮੈਂ ਰੇਹੜੀ ਲੈ ਕੇ ਆ ਰਿਹਾ ਸੀ, ਰੇਹੜੀ ਛੱਡ ਕੇ ਕੰਮ ਤੋਂ ਆਇਆ, ਉਹਦੇ ਵਿਚਾਰੇ ਦੇ ਫੋਨ ਖੋ ਕੇ ਦੌੜੇ ਆ ਇਹ।
ਅੱਛਾ ਜੀ। ਇਹ ਕਾਹਤੇ ਸੀਗੇ?
ਦੋ ਜਣੇ ਦੌੜ ਗਏ, ਮੋਟਰਸਾਈਕਲ ਸਪਲੈਂਡਰ ਸੀ, ਸਪਲੈਂਡਰ ਦਾ ਨੰਬਰ ਨਹੀਂ ਦੇਖਿਆ।
ਅੱਛਾ ਜੀ।
ये देखो कान पे मारे इससे।
ਪਰ ਦੋ ਮਿੰਟ, ਉਹ ਯਾਰ ਦੋ ਮੈਂ ਇਹਨਾਂ ਨੇ ਪਾਈਆ ਚੱਕ ਕੇ ਮਾਰਿਆ ਮੇਰੇ, ਭਰਿਆ ਪਾਈਆ ਪਾਣੀ ਦਾ, ਪਤਾ ਨਹੀਂ ਸ਼ਰਾਬ ਦਾ, ਇਹ ਨਹੀਂ ਪਤਾ ਮੈਨੂੰ।
ਜਿਹੜੇ ਵਿਅਕਤੀ ਤਿੰਨ ਸੀਗੇ, ਬਾਕੀ ਇਹਦੇ ਨਾਲ ਦੇ ਸਾਥੀ ਚਲੇ ਗਏ?
ਦੌੜ ਗਏ ਜੀ।
ਦੌੜ ਗਏ? ਉਹ ਮੋਟਰਸਾਈਕਲ ਲੈ ਗਏ?
ਹਾਂਜੀ, ਦੌੜ ਗਏ। ਹਾਂਜੀ, ਮੋਟਰਸਾਈਕਲ ਨਾਲ ਹੀ ਲੈ ਗਏ, ਨਾਲ ਹੀ ਨਿਕਲ ਗਏ ਉਹ, ਇਹ ਕਾਬੂ ਆ ਗਿਆ।
ਫੋਨ ਕਿਹੜਾ ਦੇ ਮਿਲ ਗਿਆ ਤੁਹਾਨੂੰ ਫੋਨ?
ਫੋਨ ਦਾ ਨਹੀਂ ਪਤਾ ਜੀ, ਇਹਦਾ ਮੁੰਡੇ ਨੂੰ ਪਤਾ ਹੋਣਾ।
फोन नहीं मिला, फोन लेके गया।
ਫੋਨ ਤਾਂ ਲੈ ਕੇ ਨਿਕਲ ਗਏ ਉਹ, ਫੋਨ ਲੈ ਕੇ ਨਿਕਲ ਗਏ ਆ
फोन भी पैसा भी ले गया।
ਫੋਨ ਫੋਨ ਕਿਹੜਾ ਸੀਗਾ, ਕਿਹੜੀ ਕੁਆਲਿਟੀ ਦਾ?
ਜੀ। ਫੋਨ ਇਹਨਾਂ ਦੇ ਕਿਹੜਾ ਕੁਆਲਿਟੀ ਸੀ ਭਾ?
फोन है किसी का है फोन, वीवो का।
ਹੈ?
ਵੀਵੋ ਦਾ ਫੋਨ ਕਹਿੰਦਾ ਪਿਆ ਆ।
ਕਿੰਨੇ ਦਾ ਵਾ?
पैसा भी ले गया।
ਪੈਸੇ ਪੂਸੇ ਉਹ ਵੀ ਆ।
ਅੰਕਲ, ਮੇਰਾ ਨਾਂ ਹੈਗਾ ਮਨਦੀਪ ਕੁਮਾਰ, ਸਾਨਾ ਬਾਸਾ ਰਾਮ, ਮਲਕਪੁਰ ਦਾ ਮੈਂ ਰਹਿਣ ਵਾਲਾ।
ਹਾਂ, ਕਿੱਥੇ ਦਾ ਰਹਿਣ ਵਾਲਾ? ਔਰ ਹੈ ਕਿੱਥੇ ਦਾ ਰਹਿਣ ਵਾਲਾ ਤੂੰ? ਹਾਂ, ਕੀ?
ਮੈਂ ਲੈਫਟ ਮੰਗੀ ਆ, ਮੈਨੂੰ ਇੱਥੇ ਲਾਤਾ। ਆਪਾਂ ਰਾਹ ਦੇਖ ਲਾ ਵੀ ਮੇਰੇ ਕੰਨ ਤੇ।
ਉਹ ਇੱਧਰ ਦੇਖ ਯਾਰ। ਹਾਂ, ਬੋਲ, ਬੋਲ ਕੇ ਦੱਸ।
ਹਾਂਜੀ, ਮੇਰੇ ਕੰਨ ਤੇ ਪਤਾ ਨਹੀਂ ਕੀ ਕੁਛ ਹੋਇਆ। ਮੈਨੂੰ ਯਾਰ ਨਜਾਇਜ਼ ਕੁੱਟਿਆ, ਮੈਨੂੰ ਨਹੀਂ ਪਤਾ ਵੀ ਬੰਦੇ ਕਿਹੜੇ ਸੀਗੇ ਕਿਹੜੇ ਨਹੀਂ ਯਾਰ।
ਪਹਿਲਾਂ ਉਹਨਾਂ ਨੂੰ।
ਯਾਰ ਮੈਂ ਤਾਂ ਭਾਜੀ ਨਾ ਮੈਂ ਕਿਤੇ ਦੱਸਤੇ ਯਾਰ।
ਓ ਹੈਲੋ, ਓਏ।
2 ਮਿੰਟ ਕੈਮਰਾ ਬੰਦ ਕਰ।